ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ।
ਰਾਮਚੰਦਰ ਮਹਾਰਾਜ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਇਹ ਸਭ ਤੁਹਾਡੇ ਸਹਿਯੋਗ ਦੇ ਨਾਲ ਹੀ। ਭਾਜੀ ਕੱਲ੍ਹ ਦੀ ਇੱਥੇ ਪੂਰੀ ਡਿਊਟੀ ਨਿਭਾ ਰਹੇ ਨੇ, ਆਪਣੀ ਡਿਊਟੀ ਪੂਰੀ ਨਿਭਾ ਰਹੇ ਨੇ।
ਹਾਂਜੀ ਸਰ, ਸਾਹਮਣੇ ਜਰਾ।
ਹਾਂਜੀ ਸਰ, ਵੇਖ ਕੇ ਜੀ।
ਬੋਲ ਸੀਐਮ PUNJAB ਆਪਣੇ ਕਾਫਲੇ ਦੇ ਨਾਲ ਪਹੁੰਚ ਚੁੱਕੇ ਨੇ। ਦੁਸਹਿਰਾ ਕਮੇਟੀ ਰਾਮ ਨਗਰ ਕਲੋਨੀ ਇਸਲਾਮਾਬਾਦ ਅੰਮ੍ਰਿਤਸਰ ਵੱਲੋਂ, ਦੁਸਹਿਰਾ ਕਮੇਟੀ ਦੇ ਤਮਾਮ ਮੈਂਬਰਾਂ ਵੱਲੋਂ ਉਹਨਾਂ ਦਾ ਹਾਰਦਿਕ ਅਭਿਨੰਦਨ। ਤਮਾਮ ਪਬਲਿਕ ਵੱਲੋਂ ਸ਼੍ਰੀ ਓਮ ਪ੍ਰਕਾਸ਼ ਸੋਨੀ ਜੀ, ਉਹਨਾਂ ਦਾ ਹਾਰਦਿਕ ਅਭਿਨੰਦਨ। ਇੱਕ ਮੂਰਤੀਆਂ ਲੈ ਕੇ ਮਹਾਵੀਰ ਜੀ ਪਹੁੰਚੇ ਨੇ, ਉਹਨਾਂ ਦਾ ਸੁੰਦਰ ਛਿੰਦਾ ਜੀ।
ਬਲਦੇਵ ਭਾਰਦਵਾਜ ਜੀ, ਸਤਿਕਾਰਯੋਗ ਆਏ ਨੇ, ਬਹੁਤ ਬਹੁਤ। ਅਮਰਿਤ ਜੀ ਹੋ ਗਿਆ। ਹੁਣ ਕਿਹੜਾ ਰਹਿ ਗਿਆ? ਮੇਨ ਜੋ ਉਹਨਾਂ ਨੂੰ ਕਹਾਂਗਾ ਸਟੇਜ ਤੇ।
ਫਰੇਮ ਵਿੱਚ ਆਇਆ ਕਰੋ।
ਫਰੇਮ ਚ ਆਓ ਸਾਰੇ।
क्या बात है।
ਦੇਖ ਕੇ ਜੀ, ਦੇਖ ਕੇ। ਚਲੋ। ਹਾਂਜੀ।
ਅਮਿਤ ਗਰੋਵਰ ਜੀ, ਬਲਦੇਵ ਭਾਰਦਵਾਜ ਕਿੱਥੇ?
ਹਾਂਜੀ।
ਇੱਧਰ ਦੇਖ ਕੇ ਜਰਾ।
ਬਿੱਟੂ ਭਾਜੀ।
ਹਾਂ।
ਅਫਸਰ ਉਹਨਾਂ ਥੋੜ੍ਹੀ ਸਿਹਤ ਦੀ ਵਿਗੜਦੀ ਸੀ। ਬਲਦੇਵ ਭਾਰਦਵਾਜ ਜੀ, ਪ੍ਰਦੀਪ ਜੀ।
ਜਾਓ ਪ੍ਰਦੀਪ।
ਪ੍ਰਦੀਪ ਜੀ। ਮੇਰਾ ਛੋਟਾ ਵੀਰ ਦਿਲਬਾਗ ਜੀ, ਦਿਲਬਾਗ।
ਪਾਲਸ਼ ਘੱਟ, ਪਾਲਸ਼ ਘੱਟ ਕਰਿਆ ਕਰੋ।
ਦਿਲਬਾਗ ਦਾ ਛੋਟਾ ਪੁਰਾਣਾ ਦਿਲਬਾਗ ਜੀ।
ਅੱਖਾਂ ਚੌਂਕ ਵੱਜਣ ਦੀ ਸੂਰਜ ਲੈ ਹੁਣ ਥੱਲੇ ਹੀ।
ਟੀਟੋ ਜੀ।
ਟੀਟੋ ਜੀ, ਇੱਧਰ ਦੇਖੋ ਤੁਹਾਡੇ ਵੱਲ। ਥੱਲੇ ਕਰੋ ਥੋੜੀ ਬਹੁਤ। ਭਾਈ ਨਾਲ ਹੋ ਜਾਓ। ਦੇਖੇ ਨਹੀਂ? ਠੀਕ ਹੈ।
ਬਹੁਤ ਵੱਡੀ ਸੇਵਾ ਜੀ, ਸਾਰੀ ਸਟੇਜ ਦੀ ਸੇਵਾ ਰਮਨ ਦੀ ਸਟੇਜ ਸ਼ੁਰੂ।
ਤੂੰ ਇੱਧਰ ਆ ਜਾ ਢਿੱਡ।
ਤੁਸੀਂ ਆਏ ਹੋ, ਅਸੀਂ ਉਹਨਾਂ ਨੂੰ ਸਾਰਿਆਂ ਨੂੰ ਟੋਪੀਆਂ ਨਾਲ ਸਨਮਾਨਿਤ ਕਰਦੇ ਹਾਂ। ਇਹ ਉਹ ਸਾਥੀ ਨੇ ਜਿਨ੍ਹਾਂ ਨੇ ਤੁਹਾਨੂੰ ਵੱਧ ਚੜ੍ਹ ਕੇ ਦਾਨ ਦਿੱਤਾ ਹੈ, ਇਹ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਮਹਿਸੂਸ ਨਾ ਕਰਨਾ ਕਿ ਇਹ ਉਹਨਾਂ ਦਾ ਰਾਈਟ ਬਣਦਾ ਸੀ, ਉਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਸੀ, ਇਸ ਕਰਕੇ ਉਹਨਾਂ ਸਾਰਿਆਂ ਨੂੰ ਆਈ। ਸੋ ਅਸੀਂ ਕੋਸ਼ਿਸ਼ ਕਰਾਂਗੇ ਜਦੋਂ ਅੱਗੋਂ ਦੇ ਅਗਲੀ ਵਾਰੀ ਆਈਏ ਤੇ ਫਿਰ ਤੁਹਾਨੂੰ ਸਾਰਿਆਂ ਨੂੰ ਸਨਮਾਨਿਤ ਕਰਾਂਗੇ।
ਓਮ ਪ੍ਰਕਾਸ਼ ਜੀ ਸੋਨੀ ਸਟੇਜ ਦੇ ਨਜ਼ਦੀਕ ਪਹੁੰਚ ਰਹੇ ਨੇ।
ਦੂਜੇ ਬੰਨੇ ਭਗਵਾਨ ਰਾਮ ਜੀ। ਸੋ ਅਸੀਂ ਅੱਜ ਦੇ ਦਿਨ ਪ੍ਰਣ ਕਰਨਾ ਹੈ, ਅਸੀਂ ਰਾਮ ਭਗਤ ਬਣਨਾ ਹੈ। ਸੋ ਸਾਥੀਓ, ਅੱਜ ਦੇ ਦਿਨ ਵੀ ਪ੍ਰਣ ਕਰਨਾ ਹੈ ਕਿ ਅਸੀਂ ਬੁਰਾਈ ਨੂੰ ਸਾੜਨੇ ਆ। ਸੋ ਸਭ ਤੋਂ ਪਹਿਲਾਂ ਸਾਨੂੰ ਆਪਣੇ ਮਨਾਂ ਦਾ ਰਾਵਣ ਜਿਹੜਾ ਸਾੜਨਾ ਚਾਹੀਦਾ। ਸੋ ਆਪਣੇ ਮਨ ਦੀ ਬੁਰਾਈ ਜਿਹੜੀ ਹੈ, ਉਹਨੂੰ ਦੂਰ ਕਰਨਾ ਚਾਹੀਦਾ ਹੈ। ਸੋ ਇਹੋ ਹੀ ਅੱਜ ਦੇ ਦਿਨ ਸਾਨੂੰ ਪ੍ਰਣ ਕਰਨਾ ਚਾਹੀਦਾ ਹੈ, ਜਿਹੜਾ ਤੁਸੀਂ ਹਰ ਸਾਲ ਇੱਥੇ ਮਨਾਉਂਦੇ ਹੋ। ਸੋ ਮੈਂ ਵੀ ਇੱਥੇ ਸਾਰੀਆਂ ਸੰਗਤਾਂ ਦੇ ਦਰਸ਼ਨ ਕਰਨ ਆਉਂਦਾ, ਸੋ ਮੈਨੂੰ ਵੇਖ ਕੇ ਖੁਸ਼ੀ ਹੁੰਦੀ ਹੈ, ਕਿਉਂਕਿ ਮੈਂ ਹੋਰ ਦੋ ਦੁਸਹਿਰਿਆਂ ਤੇ ਜਾਣਾ। ਸੋ ਆਓ ਅੱਜ ਦੇ ਦਿਨ ਇਹੋ ਪ੍ਰਣ ਕਰੀਏ ਅਸੀਂ ਸਾਰੇ ਕਿ ਅਸੀਂ ਰਾਮ ਭਗਤ ਬਣਨਾ, ਸੱਚਾਈ ਦਾ ਸਾਥ ਦੇਣਾ ਹੈ।
ਇਹ ਜਿਹੜਾ ਦੁਸਹਿਰਾ, ਇਹ ਸਾਡਾ ਇੱਕ ਟੀਮ ਹੈ, ਇੱਕ ਟੀਮ ਤਹਿਤ ਦੁਸਹਿਰਾ ਮਨਾਇਆ ਜਾਂਦਾ ਹੈ। ਇਸ ਟੀਮ ਦੇ ਵਿੱਚ ਮੇਰੇ ਭਰਾ ਨੇ ਜੀ ਗੁਰਵਿੰਦਰ ਬਿੱਟੂ ਜੀ ਨੇ, ਬਾਕੀ ਵੀ ਤੁਸੀਂ ਸਾਰੇ ਜਾਣਦੇ ਹੋ। ਸਾਡੇ ਐਸਾ ਕੋਈ ਸਾਥੀ ਨਹੀਂ ਜਿਹਨੂੰ ਤੁਸੀਂ ਨਹੀਂ ਜਾਣਦੇ। ਇਹ ਸਾਰੀ ਟੀਮ ਸਾਡੀ ਪੂਰੀ ਲਗਨ ਮਿਹਨਤ ਦੇ ਨਾਲ ਇਹ ਤਿਉਹਾਰ ਮਨਾਉਂਦੀ ਹੈ, ਕਿਉਂਕਿ ਇਹ ਤਿਉਹਾਰ ਇੱਕ ਬਹੁਤ ਵੱਡਾ ਤਿਉਹਾਰ ਹੈ ਜੋ ਸਾਨੂੰ ਬਹੁਤ ਵੱਡੀ ਸਿੱਖਿਆ ਦਿੰਦਾ ਹੈ ਕਿ ਬੁਰਾਈ ਤੋਂ ਡਰਨਾ ਨਹੀਂ। ਬੁਰਾਈ ਜਿੰਨੀ ਮਰਜ਼ੀ ਵੱਡੀ ਹੋਵੇ, ਜਿੱਤ ਅਕਸਰ ਸੱਚਾਈ ਦੀ ਹੁੰਦੀ ਹੈ। ਸਾਨੂੰ ਸਭ ਨੂੰ ਸੱਚਾਈ ਦਾ ਸਾਥ ਦੇਣਾ ਚਾਹੀਦਾ। ਮੈਂ ਕੋਈ ਗੱਲ ਅੱਜ ਦੇ ਦਿਨ ਕਹਿਣਾ ਨਹੀਂ ਚਾਹੁੰਦਾ, ਕਿਉਂਕਿ ਅੱਜ ਦਾ ਦਿਨ ਸਾਡਾ ਸਭ ਦਾ ਇੱਕ ਸਾਂਝਾ ਜਿਹਾ ਦਿਨ ਹੈ, ਸਾਡਾ ਆਪਸੀ ਭਾਈਚਾਰਾ ਦਿਨ ਹੈ। ਸੋ ਮੈਂ ਕੋਈ ਟਿੱਪਣੀ ਨਹੀਂ ਸਿਆਸੀ ਕਰਨਾ ਚਾਹੁੰਦਾ, ਪਰ ਤੁਹਾਡੀਆਂ ਸਾਰੀਆਂ ਸਾਡੀਆਂ ਦੋ ਅੱਖਾਂ ਨੇ, ਤੁਹਾਡੀਆਂ ਲੱਖਾਂ ਅੱਖਾਂ ਨੇ, ਤੁਸੀਂ ਸਾਰੇ ਵੇਖਦੇ ਹੋ ਸੱਚਾ ਕੀ ਤੇ ਬੁਰਾ ਕੀ। ਜੈ ਸ਼੍ਰੀ ਰਾਮ।